ਆਪਾਂ ਅੱਜ ਗੱਲ ਕਰਾਂਗੇ ਡਿਜੀਟਲ ਯੋਧਿਆਂ ਬਾਰੇ। ਉਹ ਡਿਜੀਟਲ ਯੋਧੇ, ਫੇਸਬੁੱਕੀ ਯੋਧੇ, ਇੰਸਟਾਗ੍ਰਾਮ ਯੋਧੇ, ਜਿਨ੍ਹਾਂ ਨੂੰ ਦੇਖ ਕੇ ਲੋਕਾਂ ਨੂੰ ਜਾਂ ਜਿਹੜੇ ਉਹਨਾਂ ਦੇ ਫਾਲੋਅਰ ਨੇ ਉਹਨਾਂ ਨੂੰ ਇਦਾਂ ਲੱਗਦਾ ਵੀ ਇਹਨਾਂ ਤੋਂ ਵੱਡਾ ਕੋਈ ਲੀਡਰ ਹੀ ਹੈ ਨਹੀਂ, ਕਿਉਂਕਿ ਉਹ ਚੀਕਦੇ ਹੀ ਇੰਨੇ ਨੇ ਵੀ ਇਹਨਾਂ ਤੋਂ ਵੱਡਾ ਕੋਈ ਪੰਜਾਬ ਦਾ ਰਖਵਾਲਾ ਹੀ ਹੈ ਨਹੀਂ। ਪਰ ਉਹ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਤੇ ਦਿਖਾਵਾ ਹੈ, ਗਰਾਊਂਡ ਤੇ ਉਹਨਾਂ ਦੀ ਰਿਐਲਿਟੀ ਕੀ ਆ ਉਹ ਸਾਰੀ ਅੱਜ ਮੈਂ ਦੱਸੂੰਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ Raftaar Rai ਉਰਫ ਤੋਤੀ ਬਦਮਾਸ਼ ਦੀ, ਜਿਹੜੇ ਬੰਦੇ ਨੇ ਸੋਸ਼ਲ ਮੀਡੀਆ ਦੇ ਉੱਪਰ, ਫੇਸਬੁੱਕ ਦੇ ਉੱਪਰ ਚੀਕ ਚੀਕ ਕੇ ਸਿਮਰਜੀਤ ਮਾਨ ਦੇ ਹੱਕ 'ਚ ਹਵਾ ਬਣਾਉਣ ਦੀ ਨਾਕਾਮ ਕੋਸ਼ਿਸ਼ ਕੀਤੀ। ਇਹਦਾ ਪਿੰਡ ਬੋਪਾ ਰਾਏ ਖੁਰਦ ਹੈ ਜੀ। ਉੱਥੋਂ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਖੜੇ ਹੋਏ ਤੇ ਆਮ ਆਦਮੀ ਪਾਰਟੀ ਨੂੰ ਇਹਦੇ ਪਿੰਡੋਂ 396 ਵੋਟਾਂ ਪਈਆਂ ਨੇ, ਕਾਂਗਰਸ ਨੂੰ 621, ਅਕਾਲੀ ਦਲ ਨੂੰ 127 ਤੇ ਬੀਜੇਪੀ ਨੂੰ 39। ਪਰ ਇੰਟਰਸਟਿੰਗ ਗੱਲ ਇਹ ਆ ਦੋਸਤੋ ਕਿ ਇਸ ਬੰਦਾ, ਜਿਹੜਾ ਬੰਦਾ ਦਿਨ ਰਾਤ ਸਿਮਰਜੀਤ ਮਾਨ ਦੇ ਮਗਰ ਫਿਰਦਾ ਸੀ, ਉੱਥੇ ਸਿਮਰਜੀਤ ਮਾਨ ਦੀ ਪਾਰਟੀ ਦਾ ਕੈਂਡੀਡੇਟ ਵੀ ਖੜਾ ਹੋਇਆ ਸੀ ਐਮਪੀ ਇਲੈਕਸ਼ਨ 'ਚ ਤੇ ਉਹਨੂੰ ਇਹਦੇ ਪਿੰਡੋਂ ਸਿਰਫ ਤੇ ਸਿਰਫ ਇੱਕ ਵੋਟ ਪਈ ਹੈ, ਉਹ ਵੀ ਮੈਨੂੰ ਲੱਗਦਾ ਇਹਦੀ ਆਪਦੀ ਹੋਣੀ ਹੈ। ਤੁਸੀਂ ਦੇਖੋ ਵੀ ਇਸ ਬੰਦੇ ਦੇ ਪਰਿਵਾਰ ਨੇ ਵੀ, ਇਹਦੇ ਮਾਂ ਪਿਓ ਨੇ ਜਾਂ ਜੋ ਵੀ ਪਰਿਵਾਰ ਦੇ ਵਿੱਚ ਬੰਦੇ ਹੋਣਗੇ ਉਹਨਾਂ ਨੇ ਵੀ ਇਹਦੇ ਮਗਰ ਵੋਟ ਨਹੀਂ ਪਾਈ। ਪਰ ਫੇਸਬੁੱਕ ਤੇ ਇਹਨੇ ਮਾਹੌਲ ਇਦਾਂ ਦਾ ਕ੍ਰੀਏਟ ਬਣਾਇਆ ਵੀ ਜਿਵੇਂ ਸਾਰਾ ਪੰਜਾਬ ਹੀ ਇਹਦੇ ਮਗਰ ਹੁੰਦਾ। ਚੀਕ ਚੀਕ ਕੇ ਪਤੰਦਰਾਂ ਨੇ ਮੈਕ ਭਰਤਾ ਯਾਰ ਥੁੱਕ ਨਾਲ, ਪਰ ਸਿਰਫ ਇੱਕ ਵੋਟ ਪਈ ਹੈ। ਚਲੋ ਹੁਣ ਆਜੋ ਜੀ ਦੂਜੇ ਬੰਦੇ ਤੇ, ਰਾਜ ਖਾਲਸਾ। ਇਹਦਾ ਪਿੰਡ ਦੌਲਾ ਸਿੰਘ ਵਾਲਾ ਜੀ, ਲੱਖੇ ਸਿਧਾਣੇ ਦਾ ਸਭ ਤੋਂ ਵੱਡਾ ਸਪੋਰਟਰ ਆ, ਨਾਲ ਹੀ ਹੁੰਦਾ, ਉਹਨਾਂ ਦੀ ਟੀਮ ਦਾ ਮੈਂਬਰ ਹੈ। ਇਹਦੇ ਪਿੰਡੋਂ ਆਮ ਆਦਮੀ ਪਾਰਟੀ ਨੂੰ 376 ਵੋਟਾਂ ਪਈਆਂ ਜੀ, ਕਾਂਗਰਸ ਨੂੰ 199 ਤੇ ਸਿਮਰਜੀਤ ਮਾਨ ਨੂੰ 191 ਵੋਟਾਂ ਪਈਆਂ ਨੇ। ਬੀਜੇਪੀ ਨੂੰ 96 ਵੋਟਾਂ ਤੇ ਅਕਾਲੀ ਦਲ ਨੂੰ 35 ਵੋਟਾਂ। ਤੁਸੀਂ ਐਂ ਦੇਖ ਲਓ ਵੀ ਸਿਮਰਜੀਤ ਮਾਨ ਦੀ ਇਹ ਬੰਦੇ ਫੇਸਬੁੱਕ ਤੇ ਸਪੋਰਟ ਕਰ ਰਹੇ ਆ, ਵੀਡੀਓ ਪਾ ਰਹੇ ਨੇ। ਯਾਰ ਤੁਸੀਂ ਪਿੰਡ ਦੇ ਵਿੱਚੋਂ, ਇਹਦੇ ਪਿੰਡੋਂ ਆਮ ਮੀਤ ਹੇਅਰ ਦੀ ਲੀਡ ਹੈ ਸਭ ਤੋਂ ਵੱਧ, 376 ਵੋਟਾਂ ਨਾਲ ਆਮ ਆਦਮੀ ਪਾਰਟੀ ਦੀ ਲੀਡ ਹੈ। ਜਿਹੜੇ ਬੰਦੇ ਨੂੰ ਯਾਰ ਪਿੰਡ ਨਹੀਂ ਪੁੱਛਦਾ ਬਾਈ, ਤੁਸੀਂ ਉਹਨਾਂ ਬੰਦਿਆਂ ਨੂੰ ਪੰਜਾਬ ਦੇ ਲੀਡਰ ਬਣਾ ਰੱਖਿਆ ਫੇਸਬੁੱਕ ਤੇ ਵੀ ਇਹੀ ਪੰਜਾਬ ਦਾ ਭਲਾ ਕਰਨਗੇ, ਹੋਰ ਤਾਂ ਕੋਈ ਹੈ ਨਹੀਂ। ਨੰਬਰ 3 ਤੇ ਆ ਜਾਓ ਜੀ, ਪਰਮਿੰਦਰ jhotta. ਇਹਦੇ ਸ਼ਹਿਰ ਦੇ ਵਿੱਚੋਂ ਜੀ ਲੱਖੇ ਸਿਧਾਣੇ ਨੂੰ ਸਿਰਫ ਤੇ ਸਿਰਫ ਇਹਦੇ ਵਾਰਡ ਚੋਂ ਲੱਖੇ ਸਿਧਾਣੇ ਨੂੰ ਵੀਰ ਜੀ 11 ਵੋਟਾਂ ਪਈਆਂ ਨੇ। ਲੱਖੇ ਬਾਈ ਤੇਰੀ ਮੈਨੂੰ ਲੱਗਦਾ ਮੰਜੀ ਤੇਰੀ ਟੀਮ ਹੀ ਟਕਵਾਈ ਹੈ, ਨਾਲ ਤੁਰੀ ਗਏ, ਵੀਡੀਓ ਪਾਈ ਗਏ, ਪਰ ਵੋਟਾਂ ਦੇਖ ਲੈ ਕਿੰਨੀਆਂ ਕੁ ਨਿਕਲੀਆਂ ਨੇ। ਤੇ ਅਕਾਲੀ ਦਲ ਨੂੰ 91 ਵੋਟਾਂ ਜੀ, ਕਾਂਗਰਸ ਨੂੰ 121 ਵੋਟਾਂ ਪਰਮਿੰਦਰ ਝੋਟੇ ਦੇ ਵਾਰਡ ਚੋਂ, ਤੇ ਆਮ ਆਦਮੀ ਪਾਰਟੀ ਨੂੰ 148 ਵੋਟਾਂ ਤੇ ਬੀਜੇਪੀ ਨੂੰ 358 ਵੋਟਾਂ ਪਈਆਂ ਨੇ। ਹੁਣ ਜਾਂ ਤਾਂ ਬਾਈ ਜੀ ਇਹਦੇ ਬੰਦਿਆਂ ਨੇ ਜਾਂ ਇਹਦੇ ਘਰਦਿਆਂ ਨੇ ਜਾਂ ਇਹਦੇ ਆਂਢ ਗੁਆਂਢ ਨੇ ਪਰਮਿੰਦਰ ਝੋਟੇ ਦੇ ਮਗਰ ਵੋਟ ਨਹੀਂ ਪਾਈ, ਜਾਂ ਬਾਈ ਪਰਮਿੰਦਰ ਝੋਟੇ ਨੇ ਬੀਜੇਪੀ ਨੂੰ ਵੋਟਾਂ ਪਾਤੀਆਂ। ਇਹ ਫੈਸਲਾ ਲੋਕੋ ਤੁਸੀਂ ਕਰਨਾ, ਮੈਨੂੰ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ, ਜੋ ਅੰਕੜੇ ਨੇ ਮੈਂ ਤਾਂ ਉਹਦੇ ਤੇ ਗੱਲ ਕਰ ਰਿਹਾ। ਬੀਜੇਪੀ ਨੂੰ 358 ਵੋਟਾਂ ਪਈਆਂ ਨੇ ਪਰਮਿੰਦਰ ਝੋਟੇ ਦੇ ਵਾਰਡ ਚੋਂ ਤੇ ਲੱਖੇ ਸਿਧਾਣੇ ਨੂੰ 11 ਵੋਟਾਂ ਪਈਆਂ ਨੇ। ਤੇ ਇਹ ਬੰਦੇ, ਇਹਦੀ ਟੀਮ ਇਹ ਦਿਖਾਉਂਦੀ ਹੈ ਵੀ ਪਰਮਿੰਦਰ ਝੋਟੇ ਮਗਰ ਤਾਂ ਪਤਾ ਨਹੀਂ ਸਾਰਾ ਸ਼ਹਿਰ ਛੱਡੋ ਸਾਰਾ ਪੰਜਾਬ ਹੀ ਹੈ, ਪਰ ਇਹਦਾ ਵਾਰਡ ਵੀ ਇਹ ਨਹੀਂ, ਅੰਕੜੇ ਬੋਲਦੇ ਨੇ, ਚਾਹੇ ਮੈਥੋਂ ਜਿਵੇਂ ਮਰਜ਼ੀ ਤੁਸੀਂ ਲਿਸਟ ਲੈ ਲਿਓ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸਾਡੇ ਪਿਆਰੇ ਦੋਸਤ ਲੱਖੇ ਸਿਧਾਣੇ ਦੇ ਰਾਈਟ ਹੈਂਡ ਬਾਈ ਜਗਦੀਪ ਰੰਧਾਵੇ ਦੀ, ਮੱਸੀ ਵਾਲਾ ਰੰਧਾਵਾ ਵੀ ਕਹਿੰਦੇ ਨੇ, ਕਾਫੀ ਫੇਮਸ ਹੈ। ਇਹਦਾ ਪਿੰਡ ਮੇਰੇ ਪਿੰਡਾਂ ਕੋਲੇ ਹੈ ਜੀ, ਬੁੱਗਰਾ ਪਿੰਡ ਹੈ ਇਹਦਾ। ਆਮ ਆਦਮੀ ਪਾਰਟੀ ਨੂੰ ਬਾਈ ਜੀ ਇਹਦੇ ਪਿੰਡੋਂ ਪਈਆਂ 262 ਵੋਟਾਂ, ਅਕਾਲੀ ਦਲ ਨੂੰ 355 ਵੋਟਾਂ ਤੇ ਕਾਂਗਰਸ ਨੂੰ 131 ਵੋਟਾਂ। ਦੋ ਵਾਰਡਾਂ ਦੀ ਗੱਲ ਕਰਦਾ ਮੈਂ ਜਿਹੜੇ ਜਗਦੀਪ ਰੰਧਾਵੇ ਤੋਂ। ਲੱਖੇ ਸਿਧਾਣੇ ਨੂੰ ਪਈਆਂ ਬਈ 239 ਵੋਟਾਂ। ਲੱਖੇ ਸਿਧਾਣੇ ਨੂੰ ਇੱਥੋਂ ਵੀ ਆਮ ਆਦਮੀ ਪਾਰਟੀ ਨੂੰ ਘੱਟ ਵੋਟਾਂ ਪਈਆਂ ਨੇ, ਇਹਦੀ ਟੀਮ ਦਾ ਮੈਂਬਰ ਹੈ। ਫੇਰ ਗੱਲ ਕਰਦੇ ਹਾਂ ਜੀ ਆਪਾਂ, ਬੜਾ ਇੰਟਰਸਟਿੰਗ ਬੰਦਾ ਜਿਹੜਾ ਮੇਰੇ ਪਿੰਡ ਜਾ ਕੇ ਵੀ ਮੇਰੇ ਖਿਲਾਫ ਕਾਫੀ ਲਾਈਵ ਹੋਇਆ ਸੀ, ਆਪਣੀ ਟੀਮ ਲੈ ਕੇ ਗਿਆ ਸੀ। ਉਹ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਉਹ ਕਾਗਜ਼ ਨਹੀਂ ਚੱਕਦੇ, ਫਿਰ ਸੜਕਾਂ ਤੋਂ ਕਾਗਜ਼ ਨਹੀਂ ਚੱਕਣ ਵਾਲੇ ਫਿਰਦੇ ਹੁੰਦੇ, ਉਹ ਕਿਤੇ ਕਾਗਜ਼ ਮਿਲ ਗਿਆ, ਕਿਤੇ ਕੋਈ ਲੋਹਾ ਮਿਲ ਗਿਆ, ਉਹ ਇਕੱਠਾ ਕਰਦੇ ਫਿਰਦੇ ਹੁੰਦੇ। ਉਵੇਂ ਇਹ ਬੰਦਾ ਸਾਰਾ ਦਿਨ ਨਾ ਪੰਜਾਬ ਚੋਂ ਕੰਟੈਂਟ ਇਕੱਠਾ ਕਰਦਾ ਫਿਰਦਾ ਹੁੰਦਾ ਵੀ ਇੱਥੋਂ ਵੀ ਕੰਟੈਂਟ ਮਿਲ ਜੇ ਮੈਨੂੰ, ਇੱਥੋਂ ਵੀ ਕੰਟੈਂਟ ਮਿਲ ਜੇ, ਮੇਰੀ ਵੀਡੀਓ ਚੱਲ ਜੇ। ਮੈਂ ਗੱਲ ਕਰਦਾ ਜੀ ਮਾਨ ਬਠਿੰਡੇ ਵਾਲੇ ਦੀ। ਪਿੰਡ ਇਹਦਾ ਹੈਗਾ ਜੀ ਰਾਮਣਵਾਸ, ਬਠਿੰਡੇ ਜ਼ਿਲ੍ਹੇ 'ਚ। ਇਹਦੇ ਪਿੰਡੋਂ ਬਾਈ ਜੀ ਲੱਖੇ ਸਿਧਾਣੇ ਨੂੰ 228 ਵੋਟਾਂ ਪਈਆਂ ਨੇ, ਕਾਂਗਰਸ ਨੂੰ 190, ਅਕਾਲੀ ਦਲ ਨੂੰ 379 ਤੇ ਆਮ ਆਦਮੀ ਪਾਰਟੀ ਨੂੰ 442 ਵੋਟਾਂ ਪਈਆਂ ਨੇ ਮਾਨ ਬਠਿੰਡੇ ਵਾਲੇ ਦੇ ਪਿੰਡ ਤੋਂ, ਇਹਦੇ ਵਾਰਡ ਤੋਂ, ਇਹਦੇ ਆਲੇ ਦੁਆਲੇ ਤੋਂ। ਤੇ ਸਭ ਤੋਂ ਵੱਧ ਇਹ ਕੂੜ ਪ੍ਰਚਾਰ ਜਿਹੜਾ ਆਮ ਆਦਮੀ ਪਾਰਟੀ ਦੇ ਖਿਲਾਫ ਕਰਦੇ ਨੇ, ਭਗਵੰਤ ਮਾਨ ਦੇ ਖਿਲਾਫ ਕਰਦੇ ਨੇ ਦਿਨ ਰਾਤ। ਤੇ ਲੀਡ ਇਹਨਾਂ ਦੇ ਵਾਰਡਾਂ 'ਚੋਂ, ਇਹਨਾਂ ਦੇ ਪਿੰਡਾਂ 'ਚੋਂ ਆਮ ਆਦਮੀ ਪਾਰਟੀ ਦੀ ਲੀਡ ਹੈ। ਸੋ ਇਸ ਕਰਕੇ ਇਹਨਾਂ ਲੋਕਾਂ ਦਾ ਸਾਥ ਇਹਨਾਂ ਦੇ ਪਿੰਡ ਵਾਲੇ ਵੀ ਨਹੀਂ ਦਿੰਦੇ। ਲਾਸਟ ਤੇ ਗੱਲ ਕਰਦੇ ਹਾਂ ਜੀ ਆਪਾਂ ਲੱਖੇ ਸਿਧਾਣੇ ਦੀ। ਇਹਨਾਂ ਦਾ ਉਸਤਾਦ ਹੈ, ਇਹਨਾਂ ਦਾ ਗੁਰੂ ਹੈ, ਇਹਨਾਂ ਦਾ ਕਰਤਾ ਧਰਤਾ ਹੈ। ਜਿਹੜਾ ਬੰਦਾ ਬਾਈ ਜੀ ਮੁੱਖ ਮੰਤਰੀ ਦੀਆਂ ਫੀਲਿੰਗਾਂ ਲੈਂਦਾ ਵੀ ਪਤਾ ਨਹੀਂ ਸੀਐਮ ਨੂੰ ਚੈਲੰਜ ਕਰਦਾ, ਆਪਦੇ ਆਪ ਨੂੰ ਐਡਾ ਕੁ ਆਪਣੇ ਐਡੇ ਕੁ ਲੈਵਲ ਦਾ ਬੰਦਾ ਸਮਝਦਾ ਵੀ ਮੁੱਖ ਮੰਤਰੀ ਤੇ ਮੈਂ ਬਰਾਬਰ ਹਾਂ। ਪਰ ਬਾਈ ਜੀ ਲੋਕ ਸਭਾ ਬਠਿੰਡਾ ਤੋਂ ਉਹਨੇ ਐਮਪੀ ਦੀ ਜਿਹੜੀ ਚੋਣ ਲੜੀ ਹੈ ਤੇ ਪੰਜਵੇਂ ਨੰਬਰ ਤੇ ਰਿਹਾ ਵੀਰੇ ਉਹ, ਸਿਰਫ ਮਹਿਜ 84,000 ਵੋਟਾਂ ਪਈਆਂ ਉਹਨੂੰ। ਜਿਹੜਾ ਬੰਦਾ ਪਿਛਲੇ ਦਿਨੀ ਆ ਮੈਨੂੰ ਲੱਗਦਾ ਪ੍ਰੋ ਪੰਜਾਬ ਤੇ ਯਾਦਵਿੰਦਰ ਬਾਈ ਨੇ ਇੰਟਰਵਿਊ ਕੀਤੀ ਸੀ, ਬਾਈ ਨੇ ਪੁੱਛਿਆ ਵੀ ਕੀ ਲੱਗ ਰਿਹਾ ਬਠਿੰਡੇ ਤੋਂ, ਕਹਿੰਦਾ ਜੀ ਮੈਂ ਤਾਂ ਪਹਿਲੇ ਨੰਬਰ ਤੇ ਆਉਣਾ ਹੈ, ਦੂਜੇ ਤੀਜੇ ਚ ਦੌੜ ਲੱਗੀ ਹੋਈ ਆ ਹਰਸਿਮਰਤ ਤੇ ਖੁੱਡੀਆਂ ਸਾਹਿਬ ਦੇ ਆਪਸ ਦੇ ਵਿੱਚ, ਮੈਂ ਕਹਿੰਦਾ ਪਹਿਲੇ ਨੰਬਰ ਤੇ ਆਉਣਾ, ਉਹ ਬੰਦਾ ਪੰਜਵੇਂ ਨੰਬਰ ਤੇ ਆਇਆ Lakha sidhana.
ਤੁਹਾਡਾ ਮੁਕਾਬਲਾ ਕਿਹਦੇ ਨਾਲ ਅੱਜ ਮੈਂ ਤੁਹਾਡੇ ਤੋਂ ਪੁੱਛਾਂ?
ਹੁਣ ਮੈਨੂੰ ਖੁਦ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ 'ਚ ਦੂਜੇ ਤੀਜੇ ਤੇ ਕਿਹੜਾ ਆਊਗਾ, ਬੀਬਾ ਆਊਗੀ, ਖੁੱਡੀਆਂ ਆਊਗਾ, ਕਿਹੜਾ ਆਊਗਾ।
ਤੇ ਇੱਥੇ ਇੱਕ ਹੋਰ ਬੜੀ ਇੰਟਰਸਟਿੰਗ ਗੱਲ ਆ ਬਈ, ਲੋਕ ਸਭਾ ਬਠਿੰਡਾ ਦੇ ਵਿੱਚੋਂ ਹਰਸਿਮਰਤ ਕੌਰ ਬਾਦਲ ਜਿੱਤੇ ਨੇ, ਸ਼ਾਇਦ ਮੈਨੂੰ ਲੱਗਦਾ ਲਗਭਗ 50,000 ਦੇ ਆਸ-ਪਾਸ ਉਹਨਾਂ ਦੀ ਲੀਡ ਹੈ। ਤੇ ਲੱਖੇ ਸਿਧਾਣੇ ਨੂੰ ਵੋਟਾਂ ਪਈਆਂ ਨੇ 85-84,000 ਵੋਟ ਤੇ ਹਰਸਿਮਰਤ ਜਿੱਤੀ ਹੈ 50,000 ਵੋਟਾਂ ਤੋਂ। ਮੈਨੂੰ ਤਾਂ ਲੱਗਦਾ ਲੱਖੇ ਵੀਰੇ ਤੂੰ ਬਾਦਲਾਂ ਦਾ ਨੁਕਸਾਨ ਤਾਂ ਕੀ ਕਰਨਾ ਹੈ, ਤੂੰ ਤਾਂ ਫਾਇਦਾ ਕਰ ਗਿਆ। ਜਿਹੜੀ ਵੋਟ ਤੈਨੂੰ ਪੈਣੀ ਸੀ ਉਹ ਸ਼ਾਇਦ ਕਾਂਗਰਸ ਜਾਂ ਆਮ ਆਦਮੀ ਪਾਰਟੀ ਨੂੰ ਪੈ ਜਾਂਦੀ, ਸ਼ਾਇਦ ਜਿਹੜਾ ਬਾਦਲਾਂ ਦਾ ਕਿਲ੍ਹਾ ਉਹ ਢਹਿ ਜਾਂਦਾ। ਕਿਤੇ ਬਈ ਸੈਟਿੰਗ ਤਾਂ ਨਹੀਂ ਕਰੀ ਬੈਠਾ, ਜਾਂ ਕਿਤੇ ਬਾਦਲਾਂ ਨੇ ਤਾਂ ਨਹੀਂ ਤੈਨੂੰ ਖੜਾ ਕਰਤਾ ਵੀ ਯਾਰ ਤੂੰ ਖੜਾ ਹੋ, ਜਿਹੜੀ ਵੋਟ ਤੇ ਐਂਟੀ ਵੋਟ ਹੈ, ਕਾਂਗਰਸ ਦੀ ਐਂਟੀ ਵੋਟ ਜਾਂ ਇਮੋਸ਼ਨਲ ਵੋਟ ਹੈ ਜਾਂ ਆਮ ਆਦਮੀ ਪਾਰਟੀ ਦੇ ਖਿਲਾਫ ਵੋਟ ਹੈ, ਉਹ ਤੈਨੂੰ ਪੈ ਜੀ ਤੇ ਅਸੀਂ ਆਸਾਨੀ ਦੇ ਨਾਲ ਜਿੱਤ ਜਾਈਏ। ਬਾਕੀ ਇਹ ਫੈਸਲਾ ਲੋਕਾਂ ਨੇ ਕਰਨਾ ਹੈ, ਪਰ ਜੋ ਅੰਕੜੇ ਨੇ ਮੈਂ ਉਹਦੇ ਤੇ ਗੱਲ ਕਰ ਰਿਹਾ ਜੀ। ਲੱਖੇ ਸਿਧਾਣੇ ਵਰਗੇ ਉਹ ਬੰਦੇ ਨੇ ਬਾਈ ਜਿਹੜੇ ਨਾ ਇਹਨਾਂ ਨੇ ਫੇਮ ਦੇਖਣਾ ਹੁੰਦਾ ਤੇ ਜਿਹੜੇ ਬੰਦਾ ਟ੍ਰੈਂਡਿੰਗ ਚੱਲ ਰਿਹਾ ਹੁੰਦਾ ਉਹਦੇ ਬਾਹਰ 'ਚ ਜਾ ਕੇ ਚੀਕਣ ਲੱਗ ਜਾਣਾ। ਜਿਵੇਂ ਬਾਦਲਾਂ ਦਾ ਚੱਲ ਰਿਹਾ, ਬਾਦਲਾਂ ਦੇ ਖਿਲਾਫ ਖੜਾ ਹੋ ਗਿਆ। ਪਿੱਛੇ ਜੇ ਜਦੋਂ ਬਾਈ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਵੀ ਇਹਦਾ ਉਦੋਂ ਟ੍ਰੈਂਡਿੰਗ ਚੱਲ ਰਿਹਾ ਸੀ ਕੰਮ, ਗਾਣੇ ਨੂੰ ਲੈ ਕੇ ਵਿਵਾਦ, ਇਹ ਬੰਦਾ ਉਸ ਪਰਿਵਾਰ ਦੇ ਘਰ ਮੂਹਰੇ ਜਾ ਕੇ ਵੀ ਚੀਖਿਆ, ਵਿਰੋਧ ਕੀਤਾ, ਇੱਥੋਂ ਤੱਕ ਕਿ ਉਹਦੀ ਮਾਤਾ ਤੋਂ ਹੱਥ ਜੋੜ ਕੇ ਮਾਫੀ ਮੰਗਾਈ। ਤੇ ਬਾਅਦ ਦੇ ਵਿੱਚ ਯਾਰ ਇਹ ਸਿੱਧੂ ਮੂਸੇਵਾਲੇ ਦੇ ਹੱਕ 'ਚ ਗੱਲਾਂ ਕਰਨ ਲੱਗੇ, ਕਿਹੜੇ ਮੂੰਹ ਨਾਲ ਗੱਲ ਕਰਨ ਲੱਗੇ ਬਾਈ, ਦੋਗਲੇ ਕਿਰਦਾਰ ਹੋਏ ਨਾ। ਤਾਂ ਮੈਂ ਇਹੀ ਬਾਈ ਪੰਜਾਬ ਦੇ ਲੋਕਾਂ ਨੂੰ। ਤੇ ਦੂਜੀ ਗੱਲ, ਲੱਖੇ ਸਿਧਾਣੇ ਹੋਣੀ ਆ ਮਾਨ ਬਠਿੰਡੇ ਵਾਲਾ ਮੇਰੇ ਪਿੰਡ ਆਏ ਸੀ, ਮੇਰੇ ਪਿੰਡ ਤੁਸੀਂ ਸ਼ਾਇਦ ਪਿਛਲੇ ਦਿਨ ਵੀਡੀਓ ਵੀ ਦੇਖੀ ਹੋਣੀ, ਮੇਰੇ ਖਿਲਾਫ ਬੋਲ ਕੇ ਗਏ ਸੀ। ਪਰ ਬਾਈ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਮੇਰਾ ਪਿੰਡ ਹਮੇਸ਼ਾ ਮੇਰੇ ਨਾਲ ਦੁੱਖ ਸੁੱਖ 'ਚ ਹਰ ਵੇਲੇ ਮੇਰੇ ਨਾਲ ਖੜਾ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੇਰੇ ਪਿੰਡੋਂ 50% ਵੋਟ ਆ ਜਿਹੜੀ ਦੂਜੀਆਂ ਪਾਰਟੀਆਂ ਨੂੰ ਪਈ ਹੈ ਤੇ 50% ਵੋਟ ਆ ਜਿਹੜੀ ਆਮ ਆਦਮੀ ਪਾਰਟੀ ਨੂੰ, ਇਕੱਲੇ ਮੀਤ ਹੇਅਰ ਨੂੰ ਪਈ ਹੈ। 2100 ਦੇ ਲਗਭਗ ਵੋਟ ਹੈ ਜਿਹੜੀ ਉਹ ਮੀਤ ਹੇਅਰ ਨੂੰ ਪਈ ਹੈ। ਸੋ ਬਾਈ, ਮੈਂ ਇਹ ਕਹਿਣਾਗਾ ਵੀ ਫੇਸਬੁੱਕ ਮੈਂ ਵੀ ਚਲਾਉਣਾ, ਮੇਰਾ ਵੀ ਪੇਜ ਚੱਲਦਾ, ਸਾਰੇ ਅਕਾਊਂਟ ਚੱਲਦੇ ਨੇ। ਫੇਸਬੁੱਕ ਜ਼ਰੂਰੀ ਹੈ, ਪਰ ਇਹ ਖਤਰਨਾਕ ਵੀ ਹੈ। ਇਹਨੂੰ ਇੰਨਾ ਸੀਰੀਅਸ ਵੀ ਨਾ ਲਓ। ਮੈਨੂੰ ਜਿਵੇਂ 1.5 ਲੱਖ ਬੰਦਾ ਫੋਲੋ ਕਰਦਾ, ਮੈਂ ਕਹਾਂ ਵੀ ਮੈਂ ਬੜਾ ਵੱਡਾ ਲੀਡਰ ਆ, ਨਹੀਂ ਬਾਈ। ਜਦੋਂ ਮੈਂ ਪਿੰਡ 'ਚ ਖੜਾ ਹੋਊ ਨਾ ਪੰਚਾਇਤ ਮੈਂਬਰੀ ਦੇ ਵਿੱਚ ਜਾਂ ਸਰਪੰਚੀ ਦੇ ਵਿੱਚ, ਉਦੋਂ ਪਤਾ ਲੱਗੂ ਮੈਂ ਕਿੱਡਾ ਕੁ ਲੀਡਰ ਆ, ਕਿੰਨਾ ਕੁ ਮੇਰੇ ਪਿੰਡ ਦੇ ਲੋਕ ਮੇਰਾ ਸਾਥ ਦਿੰਦੇ ਨੇ। ਸੋ ਸਾਰਿਆਂ ਦਾ ਮੈਂ ਅੰਕੜਾ ਬਈ ਦੱਸਿਆ, ਇਹਨਾਂ ਦਾ ਪਿੰਡ ਇਹਨਾਂ ਦਾ ਇੰਨਾ ਕੁ ਸਾਥ ਦਿੰਦਾ ਜਿੰਨਾ ਤੁਸੀਂ ਪੰਜਾਬ ਦੇ ਰਖਵਾਲੇ ਸਮਝੀ ਬੈਠੇ ਹੋ, ਤੇ ਮੇਰਾ ਪਿੰਡ ਮੇਰਾ ਇੰਨਾ ਕੁ ਸਾਥ ਦਿੰਦਾ ਕਿ ਹਰ ਵਾਰ ਦੀ ਤਰ੍ਹਾਂ ਉਹਨਾਂ ਨੇ ਐਤਕੀ ਵੀ ਬਾਈ ਲੀਡ ਆ ਜਿਹੜੀ ਉਹ ਦਿੱਤੀ ਹੈ। ਮੈਂ ਇਸ ਗੱਲ ਦਾ ਵੀ ਆਪਦੇ ਪਿੰਡ ਦਾ ਧੰਨਵਾਦ ਵੀ ਕਰਦਾ, ਤੇ ਇਹ ਧੰਨਵਾਦ ਮੈਂ ਇਕੱਲਾ ਵੀਡੀਓ ਦੇ ਵਿੱਚ ਨਹੀਂ, ਇਸ ਧੰਨਵਾਦ ਨੂੰ ਮੈਂ ਵਿਕਾਸ ਕਾਰਜਾਂ ਦੇ ਨਾਲ, ਗ੍ਰਾਂਟਾਂ ਦੇ ਨਾਲ ਪਿੰਡ ਨੂੰ ਵਾਪਸ ਕਰੂੰਗਾ, ਜਿੰਨਾ ਕੁ ਮੇਰੇ ਤੋਂ ਹੋ ਸਕਿਆ। ਸੋ ਬਾਈ, ਇਹਨਾਂ ਫੇਸਬੁੱਕੀ ਲੀਡਰਾਂ ਤੋਂ ਬਚੋ, ਇਹਨਾਂ ਦੀਆਂ ਗੱਲਾਂ 'ਚ ਆਉਣੋਂ ਹਟੋ। ਨੌਜਵਾਨ ਜਿਹੜੇ ਨਵੇਂ ਮੁੰਡੇ ਨੇ, ਜਿਹਦੇ ਛੋਟੀ ਉਮਰ, ਇਹਨਾਂ ਦੇ ਮਗਰ ਲੱਗ ਜਾਂਦੇ ਨੇ, ਇਹਨਾਂ ਦੀ ਇੰਨੀ ਕੁ ਔਕਾਤ ਆ, ਅੰਕੜੇ ਬੋਲਦੇ ਨੇ। ਤੇ ਮੈਂ ਇਹੀ ਕਹਿਣਾ ਸੀ ਲਾਸਟ ਤੇ ਬਾਈ ਵੀ ਚੰਗੇ ਬੰਦੇ ਚੁਣੋ ਜੋ ਤੁਹਾਡੇ ਕੰਮ ਕਰਦੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਚਾਹੇ ਮੈਂ ਕਿਸੇ ਪਾਰਟੀ ਨਾਲ ਸੰਬੰਧਿਤ ਰੱਖਦਾ, ਪਰ ਮੈਂ ਫਿਰ ਵੀ ਵੱਡਾ ਦਿਲ ਕਰਕੇ ਕਹਿਣਾ ਵੀ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਚੰਗੇ ਲੀਡਰ ਚੁਣੋ। ਇਹੋ ਜਿਹੇ ਬੰਦਿਆਂ ਦੇ ਮਗਰ ਨਾ ਲੱਗੋ ਯਾਰ, ਜਿਨ੍ਹਾਂ ਦੇ ਮਗਰ ਤਾਂ ਉਹਨਾਂ ਦਾ ਪਿੰਡ ਨਹੀਂ ਖੜਦਾ। ਠੀਕ ਹੈ ਜੀ, ਧੰਨਵਾਦ।